ਮੁਹਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਅੱਜ ਇੱਕ ਵਿਅਕਤੀ Attendance ਮਸ਼ੀਨ ਲੈ ਗਿਆ। ਇਹ ਤਸਵੀਰਾਂ ਇੱਥੇ ਲੱਗੀ ਹੋਈ ਆ। ਨਾ ਤਾਂ ਉਹਦੇ ਕਿਸੇ ਕੰਮ ਦੀ ਆ ਇਹ, ਨਾ ਉਹ ਇਹ ਕਿਸੇ ਹੋਰ ਕੰਮ ਆਉਂਦੀ ਆ। ਕੀ ਉਹਨੂੰ ਗੁੱਸਾ ਸੀਗਾ, ਹੱਥ 'ਚ ਫਾਈਲ ਫੜੀ ਆ। ਜੇਕਰ ਤੁਸੀਂ CCTV ਤਸਵੀਰਾਂ ਦੇਖੋ, ਇਹ ਵਿਅਕਤੀ ਆਉਂਦਾ ਤੇ ਆਉਣ ਸਾਰ ਗੁੱਸੇ ਦੇ ਵਿੱਚ ਇਸ ਮਸ਼ੀਨ ਨੂੰ, ਜਿਹੜਾ Attendance ਮਸ਼ੀਨ ਆ, ਜਿੱਥੇ ਡਾਕਟਰਾਂ ਨੂੰ ਜਿਹੜਾ ਰੋਜ਼ਾਨਾ ਹੀ ਜਿਹੜੀ ਆ Attendance ਇਸ ਮਸ਼ੀਨ ਦੇ ਜਿਹੜੀ ਆ ਲੱਗਦੀ ਆ, ਪਰ ਇਸ ਦੇ ਬਾਵਜੂਦ ਜਿਹੜਾ ਇੱਥੇ CCTV ਕੈਮਰੇ ਜ਼ਰੂਰ ਲੱਗੇ ਹੋਏ ਨੇ, ਪਰ ਹੈਰਾਨੀ ਇਹ ਹੁੰਦੀ ਆ ਕਿ ਇੱਥੇ ਸਿਕਿਉਰਿਟੀ ਦੇ ਪ੍ਰਬੰਧ ਹਲੇ ਕਿਤੇ ਨਾ ਕਿਤੇ ਵੱਡੀ ਕਮੀ ਆ। ਦੇਸ਼ ਦੇ ਵਿੱਚ ਬੇਸ਼ੱਕ ਕੋਲਕਾਤਾ ਰੇਪ ਕੇਸ ਤੋਂ ਬਾਅਦ ਸਿਕਿਉਰਿਟੀ ਦੇ ਸੁਰੱਖਿਆ ਪ੍ਰਬੰਧ ਹਸਪਤਾਲਾਂ ਦੇ ਵਿੱਚ ਕਰ ਦਿੱਤੇ ਗਏ ਸੀ, ਪਰ ਇਸ ਦੇ ਬਾਵਜੂਦ ਕਿਤੇ ਨਾ ਕਿਤੇ ਹਸਪਤਾਲਾਂ ਦੇ ਵਿੱਚ ਵੱਡੀ ਕਮੀ ਆਉਂਦੀ ਆ। ਕਾਰਨ ਇਹ ਆ ਕਿ CCTV ਕੈਮਰੇ ਜ਼ਰੂਰ ਲੱਗੇ ਨੇ ਤਾਂ ਕਿ ਜਿਹੜੀ ਆ ਇੱਥੇ ਸੁਰੱਖਿਆ ਰਹੇ, ਪਰ CCTV ਕੈਮਰੇ ਉਦੋਂ ਕੰਮ ਆਉਂਦੇ ਨੇ ਜਦੋਂ ਕੋਈ ਵਾਰਦਾਤ ਹੋ ਜਾਵੇ। ਮੁਹਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਅੱਜ ਇੱਕ ਵਿਅਕਤੀ Attendance ਮਸ਼ੀਨ ਲੈ ਗਿਆ। ਇਹ ਤਸਵੀਰਾਂ ਇੱਥੇ ਲੱਗੀ ਹੋਈ ਆ। ਨਾ ਤਾਂ ਉਹਦੇ ਕਿਸੇ ਕੰਮ ਦੀ ਆ ਇਹ, ਨਾ ਉਹ ਇਹ ਕਿਸੇ ਹੋਰ ਕੰਮ ਆਉਂਦੀ ਆ। ਕੀ ਉਹਨੂੰ ਗੁੱਸਾ ਸੀਗਾ, ਹੱਥ 'ਚ ਫਾਈਲ ਫੜੀ ਆ। ਜੇਕਰ ਤੁਸੀਂ CCTV ਤਸਵੀਰਾਂ ਦੇਖੋ, ਇਹ ਵਿਅਕਤੀ ਆਉਂਦਾ ਤੇ ਆਉਣ ਸਾਰ ਗੁੱਸੇ ਦੇ ਵਿੱਚ ਇਸ ਮਸ਼ੀਨ ਨੂੰ, ਜਿਹੜਾ Attendance ਮਸ਼ੀਨ ਆ, ਜਿੱਥੇ ਡਾਕਟਰਾਂ ਨੂੰ ਜਿਹੜਾ ਰੋਜ਼ਾਨਾ ਹੀ ਜਿਹੜੀ ਆ Attendance ਇਸ ਮਸ਼ੀਨ ਦੇ ਜਿਹੜੀ ਆ ਲੱਗਦੀ ਆ, ਪਰ ਇਸ ਦੇ ਬਾਵਜੂਦ ਜਿਹੜਾ ਇੱਥੇ CCTV ਕੈਮਰੇ ਜ਼ਰੂਰ ਲੱਗੇ ਹੋਏ ਨੇ, ਪਰ ਹੈਰਾਨੀ ਇਹ ਹੁੰਦੀ ਆ ਕਿ ਇੱਥੇ ਸਿਕਿਉਰਿਟੀ ਦੇ ਪ੍ਰਬੰਧ ਹਲੇ ਕਿਤੇ ਨਾ ਕਿਤੇ ਵੱਡੀ ਕਮੀ ਆ, ਜਿਸ ਦੇ ਚੱਲਦੇ ਡਾਕਟਰਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਪੈਦਾ ਹੁੰਦੀ ਆ। ਉਹ ਵਾਰ-ਵਾਰ ਇੱਕੋ ਅਪੀਲ ਕਰਦੇ ਨੇ ਕਿ ਇੱਥੇ ਜਿਹੜੀ ਆ ਸਿਕਿਉਰਿਟੀ ਆ, ਜਿਹੜੀ ਗਾਰਡ ਨੇ ਜਿਹੜੇ, ਉਹ ਵਧਾਏ ਜਾਣ ਤਾਂ ਕਿ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਨਾ ਕਰਨ, ਕਿਉਂਕਿ ਜੇਕਰ ਕਿਸੇ ਤਰ੍ਹਾਂ ਕੋਈ ਪੇਸ਼ੈਂਟ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਫਿਰ ਸਿਕਿਉਰਿਟੀ ਜਿਹੜਾ ਮੌਕੇ ਤੇ ਕੰਮ ਆਉਂਦੀ ਆ। CCTV ਕੈਮਰੇ ਸਿਰਫ ਵਾਰਦਾਤ ਤੋਂ ਬਾਅਦ ਇਸਤੇਮਾਲ ਹੁੰਦੇ ਨੇ, ਜਦੋਂ ਵਾਰਦਾਤ ਹੋ ਜਾਂਦੀ ਆ। ਆਖਰ ਉਸ ਵਿਅਕਤੀ ਨੂੰ ਕੀ ਗੁੱਸਾ ਸੀ, ਕੀ ਕਾਰਨ ਸੀ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਗਈ ਆ। ਇਸ ਮਾਮਲੇ ਨੂੰ ਲੈ ਕੇ ਜਿਹੜਾ ਮੈਡੀਕਲ ਕਾਲਜ ਦੇ ਜਿਹੜੇ ਹੈੱਡ ਨੇ ਡਾਕਟਰ ਪਵਨੀਤ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਆਖਰ ਇਸ ਮਸ਼ੀਨ ਦਾ ਕਿਸੇ ਕੋਲ ਕੀ ਜਿਹੜਾ ਇਸਤੇਮਾਲ ਕਰ ਸਕਦਾ। Attendance ਮਸ਼ੀਨ ਆ, ਕਿਉਂਕਿ ਸਿਰਫ ਡਾਕਟਰਾਂ ਦੇ Attendance ਕੰਮ ਆਉਂਦੀ ਆ। ਡਾਕਟਰ ਆਉਂਦੇ ਨੇ, ਸਿਰਫ ਜਿਹੜੀ ਆ ਉਹਨਾਂ ਦੀ Attendance ਇਸ ਮਸ਼ੀਨ ਦੇ ਜ਼ਰੀਏ ਲੱਗਦੀ ਆ। ਬਾਇਓਮੈਟ੍ਰਿਕ ਜਿਹੜੀ ਆ ਮਸ਼ੀਨ ਦੇ ਵਿੱਚ ਜਿਹੜੀ ਆ ਉਹਨਾਂ ਦੀ ਹਾਜ਼ਰੀ ਲੱਗਦੀ ਆ। ਪਰ ਹੈਰਾਨੀ ਹੁੰਦੀ ਆ ਕਿ ਇੱਕ ਸਿਰਫਰਾ ਆਉਂਦਾ ਤੇ ਆਰਾਮ ਦੇ ਨਾਲ, ਦੇਖੋ ਐਡਾ ਭੀੜ ਭਾੜ ਵਾਲਾ ਜਿਹੜਾ ਹਸਪਤਾਲ ਆ, ਇੱਥੇ ਹਰ ਸਮੇਂ ਰਸ਼ ਰਹਿੰਦਾ, ਕਿਉਂਕਿ ਨਾਲ SOMO ਦਾ ਸਾਹਮਣੇ ਕਮਰਾ, ਨਾਲ SOMO ਦੇ ਕਮਰੇ ਦੇ ਨਾਲ ਜਿਹੜੀ ਆ ਲੱਗੀ ਹੋਈ ਆ। ਇੰਨੀ ਭੀੜ ਦੇ ਵਿੱਚ ਉਹ ਵਿਅਕਤੀ ਆ ਕੇ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਦਿੰਦਾ, ਜੋ ਵੱਡੇ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਦੀ ਜਿਹੜੀ ਆ ਪੋਲ ਖੋਲ ਕੇ ਰੱਖ ਰਹੇ ਨੇ। ਤਾਂ ਜਾਂ ਇਹ ਵੀ ਮੰਗ ਕਰ ਰਹੇ ਨੇ ਕਿ ਆਖਰ ਜੇਕਰ ਹਸਪਤਾਲਾਂ ਦੇ ਵਿੱਚ ਸੁਰੱਖਿਆ ਗਾਰਡ ਨਾ ਤਾਇਨਾਤ ਕੀਤੇ ਗਏ ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਰ ਵੱਧ ਸਕਦੀਆਂ ਨੇ। ਇਸ ਮਾਮਲੇ ਨੂੰ ਲੈ ਕੇ ਡਾਕਟਰ ਪਵਨੀਤ ਕੌਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਐਕਚੁਅਲੀ ਸਾਨੂੰ ਜਿਹੜਾ ਚੋਰੀ ਦਾ ਇਨਸੀਡੈਂਟ ਹੋਇਆ, ਉਹ ਸਾਡੀ ਇੱਕ ਬਾਇਓਮੈਟ੍ਰਿਕ ਮਸ਼ੀਨ ਹੁੰਦੀ ਹੈ, ਉਹ ਬਾਇਓਮੈਟ੍ਰਿਕ ਮਸ਼ੀਨ ਸਾਡੇ ਡਾਕਟਰਸ ਦੀ ਸਾਰੀ Attendance ਵਗੈਰਾ ਕੈਪਚਰ ਕਰਦੀ ਹੈ। ਉਹ ਇਨਸੀਡੈਂਟ ਹੋਇਆ ਜਦੋਂ ਸਾਰੀਆਂ OPD ਬੰਦ ਹੋ ਗਈਆਂ ਸ਼ਾਮ ਦੇ ਤਕਰੀਬਨ, ਤੇ ਉਹ ਜਦੋਂ ਪਹਿਲੇ ਦੇਖਿਆ ਕਿ ਉਹ ਹੈ ਨਹੀਂ ਸੀ, ਫਿਰ ਅਸੀਂ ਜਦੋਂ ਆਪਣੀ CCTV footage ਦੇਖੀ ਤੇ ਸਾਨੂੰ ਉਸ 'ਚ ਪਤਾ ਲੱਗਿਆ ਕਿ ਇੱਕ ਪਰਸਨ ਸੀਗਾ, ਉਹ ਉਸਨੂੰ ਉਤਾਰ ਕੇ ਬੜਾ ਕਾਫੀ ਜ਼ੋਰ ਦੀ ਕਰਕੇ ਲੈ ਕੇ ਗਿਆ। ਸੋ ਉਸ ਤੋਂ ਬਾਅਦ ਸਾਰੇ ਸਾਡੇ ਡਾਕਟਰਸ ਤੇ ਟੀਮ ਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਵੀ ਟਰੇਸ ਕਰਨ ਦੀ, ਔਰ ਪਤਾ ਲੱਗਿਆ ਕਿ ਉਹ ਉਸ ਤੋਂ ਪਹਿਲੇ ਅੱਜ ਉਸ ਦਿਨ OPD 'ਚ ਵੀ ਹੋਇਆ ਸੀਗਾ, ਰਿਸੈਪਸ਼ਨ ਤੇ ਵੀ ਦੇਖਿਆ। ਸੋ ਜਦੋਂ ਉਹਨੂੰ ਦੇਖਿਆ ਤੇ ਫਿਰ ਉਸ ਦੇ ਨਾਲ ਕਿਸੇ ਨੇ ਰੈਕਗਨਾਈਜ਼ ਕਰ ਲਿਆ ਕਿ ਇਹ ਬੰਦਾ ਹੈਗਾ। ਉਸਦੇ ਫਿਰ ਅਸੀਂ ਸਾਰੇ ਪਾਰਟੀਕੂਲਰਸ ਲਿੱਤੇ, ਉਸ ਪਾਰਟੀਕੂਲਰਸ ਦੇ ਨਾਲ ਫਿਰ ਉਹਨੂੰ ਟਰੇਸ ਕੀਤਾ ਤੇ ਸਾਡੇ ਜਿਹੜੇ MS ਸਾਹਿਬ ਹੈ, ਉਹਨਾਂ ਨੇ ਟਰੇਸ ਕਰਕੇ ਉਹਨੂੰ ਦੇਖਿਆ ਤੇ ਕਹਿ ਰਿਹਾ ਕਿ ਮੈਂ ਆ ਕੇ ਵਾਪਿਸ ਕਰ ਜਾਂਦਾ, ਤੇ ਉਮੀਦ ਹੈ ਕਿ ਕਰਨ। ਬਟ ਡੈਫੀਨੇਟਲੀ ਇਹ ਮੈਟਰ ਆਫ ਕੰਸਰਨ ਹੈ, ਕਿਉਂਕਿ ਜੇ ਹੋਣਾ ਤੇ ਅਸੀਂ ਸੋਚਦੇ ਹਾਂ ਕਿ ਸਿਕਿਉਰਿਟੀ ਨੂੰ ਹੋਰ ਜ਼ਰਾ ਸਾਨੂੰ ਆਪਣਾ ਇੰਪਰੂਵ ਕਰਨਾ ਪਏਗਾ ਤਾਂ ਕਿ ਸਾਡੀਆਂ ਸਰਵਿਸਿਜ਼ ਬੈਟਰ ਹੋਣ। ਇਹ ਇਨਸੀਡੈਂਟ ਤੇ ਚਲੋ ਸਾਨੂੰ ਅਸੀਂ ਲੱਕੀ ਹੋ ਗਏ ਕਿ ਸਾਨੂੰ ਵਾਪਸ ਮਿਲ ਰਿਹਾ, ਬਟ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਇਸ ਇਨਸੀਡੈਂਟ ਨੂੰ ਲੈ ਕੇ ਅਸੀਂ ਆਪਣਾ ਸਿਸਟਮ ਹੋਰ ਵੀ ਇੰਪਰੂਵ ਕਰੀਏ ਤੇ ਜਿਹੜੇ ਵੀ ਸਿਕਿਉਰਿਟੀ ਗੈਪਸ ਹੈ, ਉਹਨਾਂ ਨੂੰ ਪਲੱਗ ਇਨ ਕਰੀਏ।
ਮੁਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.